ਇਸ ਵਕਤ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਨੈਸ਼ਨਲ ਹਾਈਵੇ ਦੇ ਉੱਤੇ ਵੱਡਾ ਹਾਦਸਾ ਵਾਪਰਿਆ, ਜਿਸ ਦੇ ਦੌਰਾਨ ਦੋ ਟਰੱਕਾਂ ਦੇ ਪੂਰੀ ਤਰ੍ਹਾਂ ਪਰਖੱਚੇ ਉੱਡ ਕੇ, ਜਿਸ ਦੇ ਨਾਲ ਸੜਕ ਦੇ ਉੱਤੇ ਵੀ ਭਾਰੀ ਜਾਮ ਲੱਗ ਗਿਆ। ਤਸਵੀਰਾਂ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ ਕਿ ਮੌਕੇ ਤੇ ਹਾਲਾਤ ਇਸ ਵਕਤ ਕਿਹੋ ਜਿਹੇ ਬਣੇ ਹੋਏ ਨੇ। ਦੋ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਸੋ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਸ ਦੀ ਗਲਤੀ ਦੇ ਨਾਲ ਇਹ ਹਾਦਸਾ ਵਾਪਰਿਆ। ਦੱਸਦੀ ਕਿ ਹਾਦਸੇ ਬਾਰੇ ਜਾਣਕਾਰੀ ਦਿੰਦੇ ਹੋਏ ਕੋਮਲਪ੍ਰੀਤ ਸਿੰਘ ਨੇ ਦੱਸਿਆ ਕਿ ਟਰਾਲਾ ਚਾਲਕ ਅਤੇ ਉਸ ਦਾ ਸਾਥੀ ਉਸ ਦੇ ਨਾਲ ਰਾਜਸਥਾਨ ਤੋਂ ਮਾਲ ਰੋਡ ਜਿਹੜਾ ਲੋਡ ਕਰਕੇ ਆ ਰਹੇ ਸੀ, ਤਾਂ ਇਸੇ ਦੌਰਾਨ ਸਵੇਰੇ ਇਹ ਹਾਦਸਾ ਹੋ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਹਾ ਜਾ ਰਿਹਾ ਕਿ ਟਰਾਲੇ ਦਾ ਅਗਲਾ ਹਿੱਸਾ ਪੁਲ ਦੀ ਰੇਲਿੰਗ ਦੇ ਨਾਲ ਟਕਰਾ ਜਾਂਦਾ ਹੈ, ਜਿਸ ਦੇ ਨਾਲ ਰੇਲਿੰਗ ਦਾ ਇੱਕ ਹਿੱਸਾ ਟੁੱਟ ਕੇ ਹੇਠਾਂ ਡਿੱਗ ਗਿਆ ਤੇ ਹਾਦਸੇ ਦੇ ਕਾਰਨ ਚਾਲਕ ਅਤੇ ਉਸ ਦਾ ਸਾਥੀ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਕਿਵੇਂ ਇਹ ਵੱਡਾ ਹਾਦਸਾ ਵਾਪਰਿਆ। ਇਸ ਵਕਤ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ।
ਰਾਜਸਥਾਨ।
ਕਚਹਿਰੀ ਕਿੱਦਾਂ?
ਕਚਹਿਰੀ ਟਾਇਰ ਰਾਜਸਥਾਨ।
ਕਚਹਿਰੀ ਕਿੱਦਾਂ?
ਕਚਹਿਰੀ ਟਾਇਰ ਰਾਜਸਥਾਨ। ਕੋਮਲਪ੍ਰੀਤ ਸਿੰਘ ਸਰ।
ਕਿੱਥੋਂ ਰਹਿਣ ਵਾਲੇ?
ਬਟਾਲੇ ਤੋਂ।
ਅਹ ਕੀ ਮਾਮਲਾ ਜਿਹੜਾ ਘਟਨਾਕ੍ਰਮ ਕੀ ਹੈਗਾ ਸਾਰਾ?
सर, मामला यही था, उधर से आ रहे थे एक टायर लोड करके राजस्थान से।
ਕਿੱਥੋਂ ਆ ਰਹੇ ਸੀ?
गुवाहाटी तो।
ਕੌਣ ਆ ਰਿਹਾ ਸੀਗਾ?
पूर्णा सिंह सर, उस्ताद है मेरा सर।
ਅੱਛਾ ਜੀ।
वो गाड़ी चला रहा था, उसका भांजा साथ में बैठा, मैं एक्टिवा के घर में जा रहे थे।
ਠੀਕ ਹੈ।
सर, ये घटना हो गई, इसको नींद लग गई। पहले उधर भी साइड दबाई थी, फिर इधर की दबाई।
ਅੱਛਾ।
तो सर, उसने मैं तो पहले आगे निकल गया था।
ਅੱਛਾ।
तो सर, मैं आगे से घूम के आया तो देखा टाइम को मालूम हुए पीछे गाड़ी नहीं आ रही।
ਅੱਛਾ।
मैं घूम के आया तो सर, आते हुए इसको एम्बुलेंस में आगे ले गए।
ਠੀਕ ਹੈ। ਕਿੰਨੇ ਜਾਣੇ ਸਵਾਰ ਸੀਗੇ ਇਹਦੇ ਵਿੱਚ?
दो जने जी, एक पूर्णा सिंह, एक प्रभजोत सिंह।
ਤੇ ਅੱਗੇ ਕਿੱਥੇ ਜਾ ਰਹੇ ਸੀਗੇ?
ਅੱਗੇ ਸਾਰੇ जो है अपना रैया में खाली करनी थी।
ਰਈਆ ਖਾਲੀ ਕਰਨ?
हाँ जी।
ਕੀ ਲਿਆਂਦਾ ਨਾਲ, ਲੱਦਿਆ ਕੀ ਸੀਗਾ?
ਇਹ ਕਚਹਿਰੀ ਟਾਇਲ ਆ ਜੀ, ਟਾਈਲ।
ਠੀਕ ਹੈ।
ਹਾਂਜੀ ਸਰ।
ਤੇ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਜਿਹੜੇ ਵਿਅਕਤੀ ਚਾਲਕ?
ਇਹ ਪੱਟੀ ਦੇ ਜੀ।
ਪੱਟੀ?
ਹਾਂਜੀ, ਪੱਟੀ ਸ਼ਹਿਰ ਦੇ।
ਤੇ ਹੁਣ ਕਿੱਥੇ ਲਿਜਾਇਆ ਗਿਆ ਉਹਨਾਂ ਨੂੰ?
ਹੁਣ ਸਰ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ।
ਕਿੰਨੀ ਕੁ ਸੱਟ ਫੇਟ ਹੈਗੀ ਹੈ?
सर, अभी तो को, कोई भी पता नहीं, कोई बोलन नहीं दिया, कोई सांस नहीं है।
ਅੱਛਾ।
हाँ जी सर।
ਜਿਹੜਾ ਦੂਸਰਾ ਸੀਗਾ ਵਿਅਕਤੀ ਨਾਲ?
सर, उसका थोड़ा माट मांस फाटा है पट का और कमर में दर्द भी है।
ਤੇ ਪੁਲਿਸ ਪਾਰਟੀ ਪਹੁੰਚ ਗਈ ਮੌਕੇ ਤੇ?
हाँ जी सर, हाँ जी।
ਠੀਕ ਹੈ। ਤੇ ਇਹਦੇ ਵਿੱਚ ਹੁਣ ਕੋਈ ਇਹਨੂੰ ਹਟਾਉਣ ਵਾਸਤੇ ਇੱਥੋਂ ਕੋਈ ਕ੍ਰੇਨ ਕਰੂਨ ਦੀ ਕੋਈ ਗੱਲਬਾਤ ਹੋਈ ਹੁਣ ਤੱਕ?
हाँ जी सर, मालक मेरे आ रहे हैं, मालक आएंगे तो दू- ट्राली हटा के दूसरा घोड़ा पा के ले जा। कोमलप्रीत सिंह सर।